ਉਤਰੀ ਭਾਰਤ ਵਿੱਚ ਕੈਂਸਰ ਮਰੀਜ਼ਾਂ ਦੀ ਵੱਧਦੀ ਗਿਣਤੀ ਚਿੰਤਾ ਦਾ ਵਿਸ਼ਾ ਬਣ ਗਈ ਹੈ। ਹਰਿਆਣਾ ਤੇ ਪੰਜਾਬ ਦੋਵੇਂ ਰਾਜਾਂ ਦੇ ਤਾਜ਼ਾ ਅੰਕੜੇ ਇਸ ਬਿਮਾਰੀ ਦੀ ਗੰਭੀਰ ਤਸਵੀਰ ਪੇਸ਼ ਕਰ ਰਹੇ ਹਨ। ਹਰਿਆਣਾ ਸਰਕਾਰ ਨੇ ਗੁਟਕਾ, ਪਾਨ ਮਸਾਲਾ ਅਤੇ ਤੰਬਾਕੂ ਉਤਪਾਦਾਂ ਦੀ ਵਿਕਰੀ, ਨਿਰਮਾਣ, ਭੰਡਾਰਨ ਤੇ ਵੰਡ ਤੇ ਇੱਕ ਸਾਲ ਲਈ ਪਾਬੰਦੀ ਲਾ ਦਿੱਤੀ ਹੈ। ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਜੇ ਕੋਈ ਵਪਾਰੀ ਇਸ ਹੁਕਮ ਦੀ ਉਲੰਘਣਾ ਕਰਦਾ ਪਾਇਆ ਗਿਆ, ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਹੋਵੇਗੀ। ਸਿਹਤ ਵਿਭਾਗ ਦੀ ਰਿਪੋਰਟ ਮੁਤਾਬਕ ਰਾਜ ਵਿੱਚ ਹਰ ਮਹੀਨੇ ਕਰੀਬ ਉਨੱਤੀ ਸੌ ਸੋਲਾਂ ਨਵੇਂ ਕੈਂਸਰ ਮਰੀਜ਼ ਸਾਹਮਣੇ ਆਉਂਦੇ ਹਨ ਤੇ ਹਰ ਸਾਲ ਲਗਭਗ ਪੈਂਤੀ ਹਜ਼ਾਰ ਲੋਕ ਕੈਂਸਰ ਨਾਲ ਪੀੜਤ ਹੁੰਦੇ ਹਨ। ਇਹਨਾਂ ਵਿੱਚੋਂ ਕਰੀਬ ਪੰਦਰਾਂ ਸੌ ਮਰੀਜ਼ਾਂ ਦੀ ਮੌਤ ਵੀ ਹੋ ਜਾਂਦੀ ਹੈ। ਦੂਜੇ ਪਾਸੇ ਪੰਜਾਬ ਦੀ ਹਾਲਤ ਵੀ ਘੱਟ ਗੰਭੀਰ ਨਹੀਂ ਹੈ। ਤਾਜ਼ਾ ਅੰਕੜਿਆਂ ਮੁਤਾਬਕ ਪੰਜਾਬ ਵਿੱਚ ਹਰ ਸਾਲ ਬਤਾਲੀ ਹਜ਼ਾਰ ਤੋਂ ਵੱਧ ਨਵੇਂ ਕੈਂਸਰ ਕੇਸ ਦਰਜ ਹੁੰਦੇ ਹਨ, ਜਿਸ ਦਾ ਮਤਲਬ ਹੈ ਹਰ ਮਹੀਨੇ ਕਰੀਬ ਪੈਂਤੀ ਸੌ ਤੋਂ ਛੱਤੀ ਸੌ ਨਵੇਂ ਮਰੀਜ਼। ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਸਾਲ ਦੋ ਹਜ਼ਾਰ ਬਾਈ ਵਿੱਚ ਪੰਜਾਬ ਵਿੱਚ ਤੇਈ ਹਜ਼ਾਰ ਤਿੰਨ ਸੌ ਇੱਕ ਲੋਕਾਂ ਦੀ ਮੌਤ ਕੈਂਸਰ ਨਾਲ ਹੋਈ, ਯਾਨੀ ਹਰ ਮਹੀਨੇ ਲਗਭਗ ਉੱਨੀ ਸੌ ਤੋਂ ਵੱਧ ਲੋਕ ਆਪਣੀ ਜ਼ਿੰਦਗੀ ਗੁਆਉਂਦੇ ਹਨ। ਦੋਵੇਂ ਰਾਜਾਂ ਵਿੱਚ ਕੈਂਸਰ ਦੇ ਵੱਧਦੇ ਮਾਮਲਿਆਂ ਦਾ ਵੱਡਾ ਕਾਰਨ ਤੰਬਾਕੂ ਅਤੇ ਨਿਕੋਟਿਨ ਵਾਲੇ ਉਤਪਾਦ ਮੰਨੇ ਜਾ ਰਹੇ ਹਨ। ਹਰਿਆਣਾ ਦੀ ਪਾਬੰਦੀ ਜਿੱਥੇ ਇੱਕ ਸਖਤ ਕਦਮ ਹੈ, ਉੱਥੇ ਹੀ ਮਾਹਿਰ ਮੰਨਦੇ ਹਨ ਕਿ ਪੰਜਾਬ ਵਿੱਚ ਵੀ ਅਜਿਹੀ ਸਥਿਤੀ ਲਿਆਉਣ ਦੀ ਲੋੜ ਹੈ। ਐਸੇ ਸੰਬੰਧ ਵਿੱਚ ਫਾਸਟਵੇ ਨਿਊਜ਼ ਟੀਮ ਨੇ ਜਦੋਂ ਚੈਸਟ ਐਲਰਜੀ ਐਂਡ ਅਸਥਮਾ ਬਿਮਾਰੀਆਂ ਦੇ ਮਾਹਿਰ ਡਾਕਟਰ ਨਰੇਸ਼ ਚਾਵਲਾ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਆਖਿਆ ਕਿ ਤੰਬਾਕੂ ਨਾਲ ਕਈ ਬਿਮਾਰੀਆਂ ਸਾਹਮਣੇ ਆ ਰਹੀਆਂ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਤੰਬਾਕੂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹ ਖਤਰਨਾਕ ਹੈ। ਗੱਲਬਾਤ ਕਰਦਿਆਂ ਹੋਇਆਂ ਡਾਕਟਰ ਨਰੇਸ਼ ਚਾਵਲਾ ਨੇ ਹੋਰ ਕੀ ਆਖਿਆ, ਦੇਖੋ ਪੂਰੀ ਖਬਰ।
ਸ਼ਹਿਰਵਾਸੀ ਜਾਂ ਲੋਕ ਜਿਹੜੇ ਰਹਿੰਦੇ ਪਏ ਨੇ, ਉਹ ਜ਼ਿਆਦਾ ਮਾਡਰਨਾਈਜੇਸ਼ਨ ਵੱਲ ਜਾਂਦੇ ਪਏ ਹਨ ਔਰ ਮਾਡਰਨਾਈਜੇਸ਼ਨ ਦਾ ਇੱਕ ਬੜਾ ਇੱਕ ਈਜ਼ੀ ਵੇ ਜਿਹੜਾ ਉਹ ਲੈ ਕੇ ਚੱਲਦੇ ਨੇ, ਉਹ ਚੱਲਦੇ ਨੇ ਤੰਬਾਕੂ ਚੂਇੰਗ ਦੀ ਆਈਟਮਾਂ ਜਿਹੜੀਆਂ ਉਹਨਾਂ ਕੋਲ ਹੁੰਦੀਆਂ ਹਨ। ਇਹ ਕੋਈ ਸਟੇਟਸ ਸਿੰਬਲ ਨਹੀਂ ਹੈ, ਬਲਕਿ ਆਪਣੀ ਸਿਹਤ ਨੂੰ ਖਰਾਬ ਕਰਦੇ ਹਨ, ਜਾਨਲੇਵਾ ਚੀਜ਼ਾਂ ਨੇ ਇਹ। ਔਰ ਸਾਡੇ ਨਾਲ ਅੱਜ ਡਾਕਟਰ ਨਰੇਸ਼ ਚਾਵਲਾ ਜੀ ਨੇ, ਜੋ ਕਿ ਇੱਕ ਜਾਣੇ ਮਾਨੇ ਚੈਸਟ ਸਪੈਸ਼ਲਿਸਟ ਨੇ। ਅਸੀਂ ਉਹਨਾਂ ਦੀ ਰਾਏ ਜਾਣਨਾ ਚਾਹਾਂਗੇ ਕਿ ਜੋ ਕੁਛ ਹੈ ਹੋ ਰਿਹਾ ਸ਼ਹਿਰ ਦੇ ਵਿੱਚ, ਔਰ ਜਿਵੇਂ ਕਿ ਹਰਿਆਣਾ ਨੇ ਅਗਰ ਕੁਛ ਇਸ਼ੂਜ਼ ਦੇ ਉੱਤੇ ਔਰ ਕੁਛ ਟੌਪਿਕਸ ਦੇ ਉੱਤੇ ਬੈਨ ਕੀਤਾ ਹੈ, ਕਿਆ ਪੰਜਾਬ ਸਰਕਾਰ ਨੂੰ ਵੀ ਸੇਮ ਮੈਥਡ ਯੂਜ਼ ਕਰਨਾ ਚਾਹੀਦਾ ਹੈ? Welcome doctor ਸਾਹਿਬ।
ਜੀ ਜੀ।
ਅ, ਅਸੀਂ ਚਾਹਾਂਗੇ ਕਿ ਥੋੜ੍ਹਾ ਜਿਹਾ ਲੋਕਾਂ ਨੂੰ ਤੁਸੀਂ ਪ੍ਰੋਪਰ ਅਵੇਅਰ ਕਰ ਦਿਓ।
ਜੀ ਜੀ, ਅ, ਜਿਹੜੀ ਅ, ਤੰਬਾਕੂ ਜਾਂ ਉਹਨਾਂ ਦੇ ਉਤਪਾਦਾਂ ਦੀ ਗੱਲ ਹੈ, ਉਹ ਪੰਜਾਬ ਦੇ ਵਿੱਚ ਕਾਫੀ ਸਾਲਾਂ ਤੋਂ ਹੀ ਇਹ ਬੈਨ ਹੈ। ਉਹ ਉਹ ਜਿਹੜਾ ਬੈਨ ਹੈ, ਉਹ ਹਰ ਸਾਲ ਰੀਨਿਊ ਹੁੰਦਾ ਹੈ। ਈਵਨ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੈਨੂੰ ਅਜੇ ਤੱਕ ਯਾਦ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਇੱਕ ਲੈਟਰ ਜਾਰੀ ਕੀਤੀ ਸੀ ਕਿ ਜਿਹੜੇ ਹੁੱਕਾ ਬਾਰਜ਼ ਹੈ, ਜਿਸ 'ਚ ਹੁੱਕਾ, ਜਿਸ 'ਚ ਤੰਬਾਕੂ ਨਾਲ ਯੂਜ਼ ਹੁੰਦਾ ਹੈ, ਉਹ ਵੀ ਬੈਨ ਨੇ ਆਪਣੇ ਸ਼ਹਿਰ ਦੇ ਵਿੱਚ। ਪਰ ਬਦਕਿਸਮਤੀ ਇਹ ਹੈ ਕਿ ਬੈਨ ਦੇ ਬਾਵਜੂਦ ਵੀ ਇਹ ਚੀਜ਼ਾਂ ਆਪਣੇ ਸ਼ਹਿਰ ਦੇ ਵਿੱਚ ਵਿਕਦੀਆਂ ਨੇ।
ਜਿਹੜੀਆਂ ਅਸੀਂ ਖਾਸ ਕਰ ਯੰਗਰ ਜਨਰੇਸ਼ਨ, ਜਿਹੜੀ ਯੰਗਸਟਰ ਨੇ, ਉਹ ਅਸੀਂ ਦੇਖ ਰਹੇ ਹਾਂ ਕਿ ਉਹ ਤੰਬਾਕੂ ਦੇ ਜਿਹੜੀ ਸੇਵਨ ਹੈ, ਉਹਨਾਂ 'ਚ ਥੋੜ੍ਹਾ ਰੁਝਾਨ ਵੱਧ ਗਿਆ ਹੈ, ਖਾਸ ਕਰ ਹੁੱਕਾ ਅਤੇ ਇੱਕ ਨਵੀਂ ਜਿਹੜੀ ਅਸੀਂ ਚੱਲਦੇ ਹਾਂ ਈ ਸਿਗਰਟ ਵੇਪਿੰਗ ਦੇ ਬਾਰੇ। ਇਹ ਦੋਵੇਂ ਚੀਜ਼ਾਂ ਯੰਗਸਟਰ ਨੂੰ ਬੜਾ ਜ਼ਿਆਦਾ ਅਟਰੈਕਟ ਕਰ ਰਹੀਆਂ ਹੈ। ਪਰ ਮੇਰਾ ਇੱਕ ਸਾਰਿਆਂ ਨੂੰ ਸੁਝਾਅ ਹੈ, ਔਰ ਜਿਹਨੇ ਖਾਸ ਕਰ ਜਿਹੜੇ ਯੰਗਰ ਬੱਚੇ ਨੇ, ਕਿ ਜਿਹੜੀਆਂ ਵੇਪਿੰਗ ਔਰ ਹੁੱਕਾ ਜਿਹੜੀਆਂ ਤੁਸੀਂ ਲੈਂਦੇ ਨੇ, ਤੁਸੀਂ ਇਹ ਜਾਣ ਕੇ ਬੜੇ ਹੈਰਾਨ ਹੋਵੋਗੇ ਜਾਂ ਤੁਸੀਂ ਇਹ ਸੋਚੋ ਕਿ ਤੁਹਾਨੂੰ ਇੱਕ ਸ਼ੌਕ ਲੱਗੇਗਾ ਕਿ ਜੇ ਮੈਂ ਇੱਕ ਘੰਟਾ ਹੁੱਕਾ ਜਾਂ ਵੇਪਿੰਗ ਕਰਦਾ ਹਾਂ ਤਾਂ ਮੈਂ ਸੌ ਸਿਗਰਟ ਦਾ ਧੂੰਆਂ ਆਪਣੇ ਸਰੀਰ ਦੇ ਵਿੱਚ ਲੈ ਜਾਂਦਾ ਹਾਂ, ਔਰ ਉਸ ਕਾਰਨ ਮੇਰੇ ਫੇਫੜੇ ਦੀ ਜਿਹੜੀ ਸਿਹਤ ਹੈ, ਉਹਦਾ ਨੁਕਸਾਨ ਹੋਣਾ ਸੌ ਪਰਸੈਂਟ ਲਾਜ਼ਮੀ ਹੈ। ਜੇ ਤੁਸੀਂ ਤੰਬਾਕੂ ਦੀ ਗੱਲ ਕਰੀਏ, ਤੰਬਾਕੂ ਸਰੀਰ ਦਾ ਕਿਸੇ ਵੀ ਕੋਈ ਵੀ ਅੰਗ ਨਹੀਂ ਛੱਡਦਾ, ਹਰ ਅੰਗ ਨੂੰ ਡੈਮੇਜ ਕਰਦਾ ਹੈ। ਵੀਹ ਤਰ੍ਹਾਂ ਦੇ ਕੈਂਸਰ ਪੈਦਾ ਕਰਦਾ ਹੈ ਤੰਬਾਕੂ। ਜੇ ਮੈਂ ਸ਼ੁਰੂ ਹੋ ਜਾ ਬੁੱਲ੍ਹਾਂ ਤੋਂ ਲੈ ਕੇ, ਜੀਭ ਤੋਂ ਲੈ ਕੇ ਜ ਆਪਣਾ ਮੂੰਹ, ਆਪਣੀ ਸ਼ਵਾਸ ਨਲੀ, ਆਪਣਾ ਫੇਫੜਾ, ਆਪਣਾ ਖਾਣ ਵਾਲੀ ਨਲੀ, ਆਪਣੇ ਗੁਰਦੇ, ਆਪਣੀ ਪਿਸ਼ਾਬ ਵਾਲੀ ਗ੍ਰੰਥੀ, ਪੇਟ ਦੀ ਅੰਤੜੀਆਂ, ਹਰ ਅੰਗ ਦੇ ਵਿੱਚ ਕੈਂਸਰ ਪੈਦਾ ਕਰਦਾ ਹੈ ਤੰਬਾਕੂ। ਈਵਨ ਬਲੱਡ ਕੈਂਸਰ ਵੀ ਤੰਬਾਕੂ ਪੈਦਾ ਕਰਦਾ ਹੈ। ਟੀ ਬੀ ਦੇ ਕੇਸਿਸ ਵੱਧ ਜਾਂਦੇ ਨੇ। ਜੇ ਗਰਭਵਤੀ ਔਰਤ ਤੰਬਾਕੂ ਦਾ ਸੇਵਨ ਕਰੇ, ਬੱਚੇ ਦੀ ਅੰਦਰ ਗਰਭ 'ਚ ਮੌਤ ਹੋ ਜਾਂਦੀ ਹੈ, ਉਹਦੀ ਗਰੋਥ ਨਹੀਂ ਹੋ ਪਾਉਂਦੀ। ਪ੍ਰੀ ਟਰਮ ਜਿਹੜੀਆਂ ਹੈ ਉਹ ਜਿਹੜੀਆਂ ਅਬੋਰਸ਼ਨ ਹੋ ਜਾਂਦੀਆਂ ਹੈ, ਪ੍ਰੀ ਟਰਮ ਡਿਲੀਵਰੀ ਹੋ ਜਾਂਦੀਆਂ ਹੈ। ਤੁਸੀਂ ਇਹ ਜਾਣ ਕੇ ਬਹੁਤ ਹੀ ਹੈਰਾਨ ਹੋਵੋਗੇ ਕਿ ਤੰਬਾਕੂ ਇੱਕ ਐਸੀ ਚੀਜ਼ ਹੈ ਕਿ ਜਿਹਦਾ ਬੈਨ ਹੋਣਾ ਬਹੁਤ ਜ਼ਰੂਰੀ ਹੈ, ਔਰ ਉਹਦਾ ਬੈਨ ਦਾ ਲੱਗਣਾ ਔਰ ਅੱਛੇ ਤਰੀਕੇ ਨਾਲ ਬਹੁਤ ਜ਼ਰੂਰੀ ਹੈ, ਕਿਉਂਕਿ ਤੰਬਾਕੂ ਸਿਹਤ ਨੂੰ ਬਹੁਤ ਵੱਡਾ ਨੁਕਸਾਨ ਦਿੰਦਾ ਹੈ, ਔਰ ਖਾਸ ਕਰ ਵੇਪਿੰਗ ਅਤੇ ਹੁੱਕਾ, ਇਹ ਤਾਂ ਫੇਫੜੇ ਦੀ ਇੰਨੀ ਜਾਨੀ ਦੁਸ਼ਮਣ ਹੈ। ਔਰ ਤੁਸੀਂ ਦੁਨੀਆ ਦੇ ਵਿੱਚ ਜਾਣ ਕੇ ਹੈਰਾਨ ਹੋਵੋਗੇ ਕਿ ਕੁਛ ਕੇਸਿਸ ਐਸੇ ਵੀ ਆਏ ਆ ਕਿ ਜਿਨ੍ਹਾਂ ਨੇ ਯੰਗ ਬੱਚਿਆਂ ਨੇ ਵੇਪਿੰਗ ਦਾ ਇਸਤੇਮਾਲ ਕੀਤਾ ਜਾਂ ਹੁੱਕੇ ਦਾ ਇਸਤੇਮਾਲ ਕੀਤਾ, ਉਹਨਾਂ ਦੇ ਫੇਫੜੇ ਇੱਕ ਪੋਪਕੋਰਨ ਦੀ ਸ਼ਕਲ ਲੈ ਗਏ, ਜਿਹਨੂੰ ਅਸੀਂ ਕਹਿੰਦੇ ਹਾਂ ਪੋਪਕੋਰਨ ਲੰਗ ਡਿਜ਼ੀਜ਼, ਜਿਹੜੀ ਉਹ ਲਾ ਇਲਾਜ ਹੈ। ਦਮਾ, ਬ੍ਰੋਂਕਾਈਟਿਸ, ਰੇਸ਼ਾ ਬਣਨਾ, ਖਾਂਸੀ ਆਉਣੀ, ਅਲਰਜੀਜ਼ ਰਹਿਣੀਆਂ, ਇਹ ਸਾਰਾ ਤੰਬਾਕੂ, ਵੇਪਿੰਗ, ਹੁੱਕਾ, ਸਿਗਰਟ, ਇਹ ਸਾਰਿਆਂ ਦੇ ਨਾਲ ਇਹ ਅਟੈਚਡ ਹੈ। ਅਤੇ ਮੇਰੀ ਸਾਰਿਆਂ ਨੂੰ ਸੁਝਾਅ ਔਰ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੰਬਾਕੂ ਦਾ ਸੇਵਨ ਕਿਸੇ ਤਰ੍ਹਾਂ ਦਾ ਵੀ ਨਹੀਂ ਕਰਨਾ ਚਾਹੀਦਾ, ਔਰ ਜੇ ਨਹੀਂ ਕਰੋਗੇ ਤਾਂ ਸਰੀਰ ਤੁਹਾਡਾ ਜਿਹੜਾ ਸਿਹਤਮੰਦ ਰਹੇਗਾ।
ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਸਾਨੂੰ ਸਾਰਿਆਂ ਨੂੰ, ਔਰ ਉਮੀਦ ਅਸੀਂ ਇਹ ਕਰਦੇ ਹਾਂ ਕਿ ਬੱਚਿਆਂ ਦੇ ਨਾਲ ਨਾਲ ਜਿਹੜੀ ਜਨਰੇਸ਼ਨ ਸਾਡੀ ਇਸ ਵੇਲੇ ਵੱਡੀ ਹੁੰਦੀ ਪਈ ਹੈ, ਉਹ ਇਸ ਚੀਜ਼ ਤੋਂ ਦੂਰ ਰਹੇਗੀ, ਕਿਉਂਕਿ ਬਿਮਾਰੀ ਔਰ ਮੌਤ ਸਾਨੂੰ ਸਾਹਮਣੇ ਨਜ਼ਰ ਆਉਂਦੀ ਪਈ ਹੈ। ਨਾਲ ਹੀ ਮੈਂ ਹੱਥ ਜੋੜ ਕੇ ਬੇਨਤੀ ਉਹਨਾਂ ਲੋਕਾਂ ਨੂੰ ਵੀ ਕਰਦਾ ਜਿਹੜੇ ਕਿ ਇਸ ਜਨਰੇਸ਼ਨ ਨੂੰ ਚੋਰੀ ਛਿਪੇ ਇਹ ਸਾਰਾ ਸਮਾਨ ਦਿੰਦੇ ਹਨ, ਕਿਉਂਕਿ ਉਹਨਾਂ ਦੇ ਮਰਨ ਦੇ ਵਿੱਚ ਉਹਨਾਂ ਦਾ ਵੀ ਕਿਤੇ ਨਾ ਕਿਤੇ ਪੂਰਾ ਹੱਥ ਹੁੰਦਾ ਹੈ। ਆਪਣੇ ਸਹਿਯੋਗੀ ਰਾਕੇਸ਼ ਕੁਮਾਰ ਨਾਲ ਜੇਪੀ ਸਿੰਘ, ਫਾਸਟਵੇ ਨਿਊਜ਼, ਅੰਮ੍ਰਿਤਸਰ।